ਵਰਲਡ ਕੱਪ ਕੈਨੇਡਾ ਜਦੋਂ ਖੇਡਿਆ ਗਿਆ, ਬੈਸਟ ਰਿਹਾ। ਜੀਤਾ ਮੌੜ ਜਦੋਂ ਬੈਸਟ ਜਾਫੀ ਹੋਇਆ, ਇਹ ਰਿਕਾਰਡ ਪੈਦਾ ਹੋਏ ਨੇ, ਰਿਕਾਰਡ ਬਣਨਗੇ ਵੀ, ਟੁੱਟਣਗੇ ਵੀ। ਅੱਜ ਦੇਖਣ ਬਿਲਾਲ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਦਾ ਇਹ ਨੌਜਵਾਨ ਰੇਡ ਪਾਉਂਦਾ ਹੋਇਆ। ਕਾਲਾ ਹਾਸੀ ਪ੍ਰਧਾਨ ਨੇ, ਵਾਈਸ ਪ੍ਰਧਾਨ ਓਮਕਾਰ ਗਰੇਵਾਲ, ਮਲਕੀਤ ਸਿੰਘ ਜੀ ਦਿਓਲ ਸਾਹਿਬ ਕੈਸ਼ੀਅਰ ਨੇ, ਬਰਾਜ ਜੀਵਨ ਬਤੌਰ ਸਕੱਤਰ ਜ਼ਿੰਮੇਵਾਰੀ ਦਾ ਖੇਡ ਕਬੱਡੀ।
ਧੱਕਦਾ ਬੜਾ ਬੰਦੇ ਨੂੰ ਨਾ ਯਾਰ।
ਦੇਖਦੇ ਵੀ ਅਲੀ ਵੜੈਚ, ਅਲੀ ਵੜੈਚ ਕੋਸ਼ਿਸ਼ ਕਰਦਾ ਹੋਇਆ ਟੱਕਰਨ ਦੀ। ਬਾਈ ਬਾਈ ਬਲਾਲ ਮੋਹਸਨ ਢਿੱਲੋਂ ਆਪਣੀ ਟੀਮ ਦੇ ਲਈ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਲੱਖ ਲੱਖ ਦੀ ਕਬੱਡੀ ਹੈ, ਕੱਲੇ ਕੱਲੇ ਦਾ ਜੱਫਾ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਸਿੱਖ ਸਰਦਾਰ ਕਬੱਡੀ ਖਿਡਾਰੀ। ਕਲਗੀਆਂ ਵਾਲਿਆਂ ਲਿਖਾ ਕਿ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਂ ਤੇਰੀ ਵਡਿਆਈ ਵੱਡੀ, ਤੇਰਾ ਗੁਣਾਂ ਦਾ ਚੌਧਰੀ ਭੰਡਾਰ ਵੱਡਾ। ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੁਸੀਂ ਵਪਾਰ ਵੱਡਾ। ਆਹ ਹੈ ਸੁਰ ਸਿੰਘ ਵਾਲਾ, ਬਾਬੇ ਬਿਧੀ ਚੰਦ ਦੀ ਧਰਤੀ ਹੈ, ਉੱਥੋਂ ਦਾ ਕਰਤਾਰ ਪਹਿਲਵਾਨ, ਦੁਨੀਆ ਦੇ ਵਿੱਚ ਨਾਮ ਵੱਡਾ, ਪਰ ਬਾਜੂ ਬੈਂਕਾਂ ਵਾਲੇ ਦਾ ਚੰਡਿਆ ਹੋਇਆ ਅੰਬਾ ਥੋੜੇ ਸਮੇਂ ਦੇ ਵਿੱਚ ਵੱਡਾ ਨਾਮ ਬਣਾ ਗਿਆ। ਤਾਂ ਸ਼ਮਸਪੁਰੀਆ ਅਗਲੀ ਕਬੱਡੀ ਪਾਉਂਦਾ ਹੋਇਆ ਸੁਲਤਾਨ।
ਲਓ ਸੁਲਤਾਨ ਕਹਿੰਦੇ ਅਗਲੀ ਕਬੱਡੀ ਪਾ ਰਿਹਾ, ਪਟਿਆਲੇ ਵਾਲੇ ਦੀ ਅਗਲੀ ਕਬੱਡੀ ਮੈਦਾਨ ਦੇ ਵਿੱਚ ਹੈ। ਸੁਲਤਾਨ ਦੀ ਕਬੱਡੀ ਹੈ। ਦੂਸਰੇ ਪਾਸੇ ਫੇਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਿਊਜ਼ੀਲੈਂਡ ਦੇ ਵਿੱਚ ਸੋਹਣਾ ਖੇਡਿਆ, ਪਰ ਇੱਕ ਪਾਸੇ ਸੰਦੀਪ ਸੁਲਤਾਨ ਦੀ ਕਬੱਡੀ ਤੇ ਨੰਬਰ ਸੰਦੀਪ ਸੁਲਤਾਨ ਨੇ ਆਪਣੀ ਖੇਡ ਕਲੱਬ ਲਈ ਹਿੱਸੇ ਜੋੜ ਲਿਆ। ਬੱਤੀ ਮੈਂ ਕਨੇਡਾ ਕਬੱਡੀ ਕੱਪ ਦੀਆਂ ਟਿਕਟਾਂ ਜਿਹੜੀਆਂ ਸੇਲ ਕੀਤੀਆਂ ਜਾ ਰਹੀਆਂ ਨੇ।
ਬਰਸਾ ਰਹਾ ਹੈ ਦੁਸ਼ਮਣ ਦੌਰੇ ਜ਼ਮਾਂ ਹਮਾਰਾ, ਹਮ ਫੌਜ ਮੇਂ ਇਸਕੀ ਗੁਲਸਿਤਾ ਹਮਾਰਾ। ਅੱਲਾਹ ਕੇ ਕਾਲਾ ਕਰ ਕਰ ਉਦੋਂ ਸਾਂਝਾ ਦੇਸ਼, ਸਾਂਝੀ ਖੇਡ ਕਬੱਡੀ, ਸਾਂਝੀਆਂ ਖੇਡਾਂ ਦੀ ਗੱਲ। ਤਾਂ ਇਧਰਲੇ ਪਾਸੇ ਮੈਦਾਨ ਦੇ ਵਿੱਚ ਦੇਖਦਾ ਵੀ ਬਹਿ ਜਾ ਬਹਿ ਜਾ, ਤਗੜਾ ਚੱਲਦਾ ਹੋਇਆ ਮੁਕਾਬਲਾ ਦੋ ਟੀਮਾਂ ਦੇ ਦਰਮਿਆਨ। ਅਗਲੀ ਕਬੱਡੀ ਪਾਉਣ ਦੇ ਵਾਸਤੇ ਮਲਿਕ ਜ਼ਕਾ ਉੱਲਾ, ਮਲਿਕ ਜ਼ਕਾ ਉੱਲਾ ਵੱਧਦਾ ਹੋਇਆ ਕਬੱਡੀ ਖਿਡਾਰੀ। ਬਈ ਇਹ ਰੇਡ ਬੜਾ ਤਗੜਾ ਮੈਚ, ਲਗਭਗ ਲਗਭਗ ਬਰਾਬਰ ਦੇ ਹੈ। ਜਿਹੜੀ ਟੀਮ ਜਿੱਤੂ ਫਾਈਨਲ ਦੇ ਵਿੱਚ ਪਹੁੰਚੂਗੀ। ਦੇਖਦੇ ਵੀ ਕੌਣ। ਤਾਂ ਇਧਰਲੇ ਪਾਸੇ ਮਲਿਕ ਜ਼ਕਾ ਉੱਲਾ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਦੇਖਦੇ ਵੀ ਉਸ ਰੁੱਤ ਵਿੱਚ ਕਬੱਡੀ ਖੇਡ ਹੁੰਦੀ ਜਿਹਨੂੰ ਕਹਿੰਦੇ ਨੇ ਜੋਬਨ ਦੀ ਰੁੱਤ ਲੋਕੋ। ਗੱਭਰੂ ਰੇਡਾਂ ਪਾ ਕੇ ਕਿੰਜ ਝੂਮਦੇ, ਜਿਵੇਂ ਝੂਮੇ ਬਣਾ ਪੰਜਾਬਣ ਦੀ ਗੁੱਤ ਲੋਕੋ। ਜਿੱਥੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ, ਪੈਂਦੇ ਵੱਡੇ ਵੱਡੇ ਫੁੱਤ ਲੋਕੋ। ਇੱਕ ਦੂਜੇ ਨਾਲ ਸਿਰੇ ਦੀਆਂ ਲੈਣ ਟੱਕਰਾਂ, ਪਲੇ ਹੋਏ ਦੇਸ਼ ਪੰਜਾਬ ਦੇ ਪੁੱਤ ਲੋਕੋ ਤੇ ਪਲੇ ਹੋਏ ਦੇਸ਼ ਪੰਜਾਬ ਦੇ ਪੁੱਤ ਲੋਕੋ। ਬਹੁਤ ਵਧੀਆ ਪੁਆਇੰਟ ਅੰਬੇ ਦਾ। ਅਗਲੀ ਕਬੱਡੀ ਫੇਰ ਸੁਲਤਾਨ।
ਸੰਦੀਪ ਸੁਲਤਾਨ, ਸੁਲਤਾਨ ਫੇਰ ਕਬੱਡੀ ਇਸ ਸਮੇਂ। ਉਂਗਲ ਤਾਂ ਖੜੀ ਸੀ ਤੇ ਖੜੀ ਰਹੂ ਜੱਟ ਦੀ। ਉਹਦੀਆਂ ਯਾਦਾਂ ਨੇ ਨੰਗਲਾਂ ਵਾਲੇ ਦੀਆਂ ਮੈਟਰੋ ਦੀ ਖੇਡ ਕਲੱਬ ਲਈ ਵੱਡੇ ਰੋਲ, ਪਰ ਇਸ ਸਮੇਂ ਸੰਦੀਪ ਸੁਲਤਾਨ ਕਬੱਡੀ ਪਾ ਰਿਹਾ। ਸੱਤੂ ਦੇ ਨਾਲ ਘਾਗੇ ਵਾਲਾ ਗੁਰਵਿੰਦਰ ਆ।
ਨਾਲ ਦਲਜਿੰਦਰ ਹੈ, ਨਾਲ ਕਹਿੰਦੇ ਵੀ ਆਪ ਕੋਸਲੀ ਆ ਕਬੱਡੀ ਦੇ ਵਿੱਚ ਸ਼ਿਕੰਜੇ ਦੇ ਟੌਪ ਤੇ ਦੁਨੀਆ ਜਾਣਦੀ ਹੈ, ਪਰ ਸੁਲਤਾਨ ਨੂੰ ਵੀ ਦੁਨੀਆ ਦੀਵਾਨੀ ਹੈ।
ਕੀ ਤਗੜਾ ਖੇਡ ਲਿਆ ਕਿਤੇ ਇਹਨੇ ਵੀ ਨੀ ਜੱਫਾ ਖਾਂਦਾ ਛੇਤੀ।
ਇਸ ਸਮੇਂ ਦੁਨੀਆ ਦੀਵਾਨੀ ਹੈ, ਦੁਨੀਆ ਦੇ ਵਿੱਚ ਚਰਚੇ ਹੈ। ਅਗਲੀ ਕਬੱਡੀ ਫੇਰ ਸ਼ੰਕਰ ਪਾਉਣ ਦੇ ਲਈ ਅੱਗੇ ਵੱਲ ਵਧ ਰਿਹਾ। ਓਕੇਸੀ ਦਾ ਖੇਡ ਮੇਲਾ ਨੱਕੋ ਨੱਕੀ ਭਰ ਗਿਆ ਮੇਰੇ ਵੀਰੋ। ਦੂਜਾ ਸੈਮੀ ਫਾਈਨਲ ਵੀ ਇਸ ਤੋਂ ਵੱਡੀ ਟੱਕਰ ਹੋਣੀ ਆ, ਫਿਰ ਜਾ ਕੇ ਸੈਮੀ ਫਾਈਨਲ ਦੀਆਂ ਗੱਲਾਂ ਹੋਣਗੀਆਂ। ਸ਼ੰਕਰ ਜਹਾਜ਼ ਕਬੱਡੀ ਦਾ ਤੇ ਦੂਸਰੇ ਪਾਸੇ ਛੰਨਾ ਵਾਲਾ ਇਸ ਸਮੇਂ ਕੋਸ਼ਿਸ਼ ਕਰਦਾ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦੇ ਉੱਪਰ। ਦੇਖਦੇ ਵੀ ਸ਼ੰਕਰ ਭੱਜ ਪਾਵੇਗਾ ਕਿ ਨਹੀਂ। ਤਾੜੀ ਵੱਜੀ ਹੈ ਤੇ ਵਿਸਲ ਵੱਜੀ ਹੈ। ਵੇਖ ਵੀ ਕਬੱਡੀ ਦੇ ਬੱਬੂ ਭਲਵਾਨ ਫੈਸਲੇ ਕਰਦਾ ਵੀ ਨੰਬਰ ਇਸ ਸਮੇਂ ਕੁਲਵੰਤ ਸਿੰਘ ਜੀ ਸੁੰਨੜ ਸਾਹਿਬ ਆਏ ਆ, ਉਚੇਚੇ ਤੌਰ ਤੇ ਬੇਕਰਸਫੀਲਡ ਸ਼ਹਿਰ ਤੋਂ ਆਏ ਆ, ਜਿੱਥੇ ਟੈਂਪਰੇਚਰ ਵੀ ਬੜਾ ਹੈਵੀ ਰਹਿੰਦਾ, ਬੜੀ ਗਰਮੀ ਪੈਂਦੀ ਹੈ।
ਹਾਰ ਗਏ ਲੱਗਦਾ ਹਨਾ। ਕੌਣ ਹੈ? ਕੌਣ ਆਉਂਦਾ ਹੈ?
ਉਚੇਚੇ ਤੌਰ ਤੇ ਗੋਲਡਨ ਸਟੇਟ ਤੋਂ ਪੁੱਜੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਇੱਥੇ ਪੁੱਜਣ ਤੇ ਧੰਨਵਾਦ ਹੈ। ਅਗਲੀ ਕਬੱਡੀ ਫੇਰ ਮੌਸਮ ਬਲਾਲ ਤੇ ਲੋਧਰੀ, ਉਧਰ ਐਨਵੀਸੀ ਦੇ ਵੀਰ ਉੱਪਰ ਜੀ, ਨਾਲ ਨਿਊ ਦੇ ਸਰਜੀਤ ਸਿੰਘ ਜੀ ਉਹਨਾਂ ਦਾ, ਜਸਵਿੰਦਰ ਸ਼ੋਕਰ ਜੀ ਨਾਲ ਜੁਝਾਰ ਸ਼ੋਕਰ ਜੀ, ਨਾਰਥਰਨ ਲੈਂਡ ਫਿਲ ਵਾਲੇ ਬਾਲਗਨ ਡੀਪੂ ਤੋਂ ਸਾਲਟ ਡੀਪੂ ਤੋਂ ਤੇ ਕਿੰਗਨ ਡੀਪੂ ਤੋਂ ਜੱਸਾ ਤੇ
ਉਹਦੇ ਫਲੀ ਨਹੀਂ ਭੰਨੇ ਇਹਨਾਂ ਨੇ।
ਮੈਗਨਸ ਫਰਨੀਚਰ ਤੋਂ ਨਿੱਜਰ ਸੋਲ ਜੀ ਪੁੱਜੇ ਨੇ ਤੇ ਮੇਜਰ ਸਿੰਘ ਜੀ ਗਾਖਲ, ਬਹੁਤ ਬਹੁਤ ਧੰਨਵਾਦ ਹੈ।
ਜੱਸੇ ਵਾਲੇ ਉਹਨਾਂ ਦਾ ਵਿਸ਼ੇਸ਼ ਤੌਰ ਤੇ।
ਸੋ ਸਤਿਕਾਰਯੋਗ ਵੀਰ ਮੈਗਨਸ ਫਰਨੀਚਰ ਤੋਂ ਨਿੱਜਰ ਸਿੰਘ ਜੀ ਤੇ ਮੇਜਰ ਸਿੰਘ ਜੀ ਗਾਖਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਯਾਰੋ ਚੱਲਿਆ ਫੇਰ।
ਅਗਲੀ ਕਬੱਡੀ ਪਾਉਣ ਦੇ ਵਾਸਤੇ ਆ ਗਿਆ ਕਹਿੰਦੇ ਆਰੇ ਜਵੇਦ। ਜਦੋਂ ਪਾਈ ਮੁੰਗੇ ਵਾਲੇ ਦੇ ਦੁੱਲੇ ਨੇ ਰੇਡ, ਲੋਕੋ ਦੇ ਅਮਨ ਨੇ ਬੋਲਿਆ ਵੀ ਆ ਗਿਆ, ਆ ਗਿਆ। ਗੀਤਾਂ ਦੇ ਵਿੱਚ ਵੀ ਗੱਲ ਚੱਲ ਗਈ ਹੈ। ਆ ਦੇਖਦੇ ਵੀ ਆ ਗਿਆ ਮੈਦਾਨ ਦੇ ਅੰਦਰ। ਆ ਕਬੱਡੀ ਪਾਉਣ ਦੇ ਵਾਸਤੇ ਆ ਰਿਹਾ ਜਵੇਦ, ਆ ਦੂਸਰੇ ਪਾਸੇ ਝਰੇੜੀ ਵਾਲਾ ਸੰਨਾ, ਇਹ ਵੀ ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ, ਪਰ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਮਲਿਕ ਜ਼ਕਾਉੱਲਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਦੇਖਦੇ ਵੀ ਰੇਡਾਂ ਐਨ ਚੜ ਚੜ ਕੇ ਪੈਂਦੀਆਂ ਹੋਈਆਂ, ਲੋਕੀ ਖੜਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ। ਕੱਦ ਹਲਕਾ ਲਾਉਂਦੇ ਸੰਦੀਪ ਜੱਸਾ ਤੇ ਲੱਭੀ ਆਹ ਧੂੜਾਂ ਪੱਟੀ ਜਾਂਦੇ, ਜਿਹਨਾਂ ਦੁੱਧ ਮਾਵਾਂ ਦਾ ਪੀਤਾ। ਕਿ ਲੋਕੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾਂ ਤੇ ਕੋਈ ਜੀਤਾ। ਲੋਕੋ ਫੜਨੇ ਸੌਖੇ ਨਹੀਂ। ਨਾ ਦੁਨੀਆ ਦੇ ਉੱਪਰ ਰਿਕਾਰਡ ਪੈਦਾ ਕਰਨ ਵਾਲੇ ਕਬੱਡੀ ਖਿਡਾਰੀਆਂ ਦੇ ਬਾਰੇ ਗਾਣਿਆਂ ਦੇ ਵਿੱਚ, ਕਵਿਤਾਵਾਂ ਦੇ ਵਿੱਚ ਆਹ ਗੱਲਾਂ ਚੱਲਦੀਆਂ, ਸ਼ੇਰਾਂ ਦੇ ਵਿੱਚ। ਆਹ ਇਧਰ ਪਾਸੇ ਫਿਰ ਦੇਖਦੇ ਨੇ ਕਮਾਲ, ਸੈਕੰਡ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਸੈਕੰਡ ਸੈਮੀ ਫਾਈਨਲ ਇਹ ਵੀ ਬਹੁਤ ਚੋਟੀ ਦਾ ਖੇਡਿਆ ਜਾਊਗਾ। ਇੱਕ ਪਾਸੇ ਓਕੇਸੀ ਹੈ ਔਰ ਦੂਸਰੇ ਪਾਸੇ ਟੀਮ ਟੋਰਾਂਟੋ ਪੰਜਾਬੀ ਦੀਆਂ ਟੀਮਾਂ ਦੇ ਦਰਮਿਆਨ ਅੱਜ ਇਸ ਕਬੱਡੀ ਕੱਪ ਦਾ ਸੈਕੰਡ ਸੈਮੀ ਬਹੁਤ ਤਗੜਾ ਖੇਡਿਆ ਜਾਊਗਾ। ਅੰਬਾ ਤੈਨੂੰ ਪਾਲਿਆ ਸ਼ੇਰਾ ਓਏ, ਆਹ ਖਵਾ ਕੇ ਦੇਸੀ ਘਿਓ ਦੀ ਚੂਰੀ, ਸੁਣ ਮਾਂ ਦਿਆ ਮੱਖਣਾ ਵੇ, ਸਾਡਾ ਜਿੱਤਣਾ ਬੜਾ ਜ਼ਰੂਰੀ। ਅੱਜ ਟੋਰਾਂਟੋ ਸਾਰਾ ਨੱਚੂਗਾ, ਹੁਣ ਤੂੰ ਜ਼ੋਰ ਪੱਟਾਂ ਦਾ ਲਾ ਦੇ, ਆਹ ਮਸਲਾ ਕੱਪ ਦਾ ਬਣ ਗਿਆ ਈ। ਅੰਬਿਆ ਹੁਣ ਤੂੰ ਦੋ ਦੋ ਕੌਡੀਆਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਈ, ਤੂੰ ਦੋ ਦੋ ਕੌਡੀਆਂ ਪਾ ਦੇ।
ਮੋਢਿਆਂ ਤੇ।
ਫਸਟ ਪ੍ਰਾਈਜ਼ ਦੇਣ ਦੇ ਵਾਸਤੇ ਸਾਡੇ ਧੀਰਾ ਸੰਧੂ ਜੀ ਤੇ ਸ਼ਿੰਦਾ ਸੰਧੂ ਜੀ ਏਰਨ ਓਸ਼ੀਅਨ ਲੈਂਡ ਤੇ ਨਾਲ ਮਿਲੇਨੀਅਮ ਟਾਇਰ ਸੈਂਟਰ ਤੋਂ ਧੁੱਗਾ ਬ੍ਰਦਰ। ਸੋ ਰਾਮਪੁਰ ਸੁੰਨਾ ਪਿੰਡ ਹੈ ਜਿਹਨਾਂ ਦਾ, ਫਗਵਾੜੇ ਦੇ ਲਾਗੇ ਸਾ ਜਸਵੰਤ ਸਿੰਘ ਧੁੱਗਾ ਦਾ ਪਰਿਵਾਰ ਹੈ। ਇੰਦਰਜੀਤ ਧੁੱਗਾ, ਕਾਲਾ ਧੁੱਗਾ ਜੀ ਤੇ ਵੀਰਪਾਲ ਧੁੱਗਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉੱਥੇ ਜਰਨੈਲ ਮੰਡ ਜੀ, ਕਰਨੈਲ ਮੰਡ ਜੀ, ਗੁਰੂਪੁਰ ਸਿੰਘ ਜੀ ਮੰਡ ਤੇ ਧੀਰਾ ਨਿੱਜਰ ਜੀ, ਤਜਿੰਦਰ ਨਿੱਜਰ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਸਾਰੀਆਂ ਸ਼ਖਸੀਅਤਾਂ ਦਾ ਆਰ ਐਸ ਜੀ ਲਾ ਦੇ ਰਾਜ।